ਇੱਕ ਗੱਲ ਦਾ ਜਵਾਬ ਦਈਏ, ਜਿਹੜਾ ਚੋਰੀ ਕਰਦਾ ਹੋਏਗਾ ਉਹ ਕਿੱਥੇ ਜਾਏਗਾ? ਨਰਕ ਕੇ ਸਵਰਗ? ਜ਼ੋਰ ਨਾਲ ਬੋਲੋ। ਜਿਹੜਾ ਧੋਖਾ ਦਿੰਦਾ ਹੋਏਗਾ ਉਹ ਕਿੱਥੇ ਜਾਏਗਾ? ਜਿਹੜਾ ਵਿਸ਼ਵਾਸਘਾਤੀ ਹੋਏਗਾ ਉਹ ਕਿੱਥੇ ਜਾਏਗਾ? ਜਿੰਨੇ ਵੀ ਲੋਕ, ਜਿੰਨੇ ਵੀ ਪਾਦਰੀ, ਜਿੰਨੀਆਂ ਵੀ ਮਿਨਿਸਟਰੀਆਂ ਇਹੋ ਜਿਹਾ ਕੰਮ ਕਰਦੀਆਂ ਹਨ, ਤਾਂ ਉਹ ਕਿੱਥੇ ਜਾਣਗੀਆਂ? ਕਿੱਥੇ ਜਾਣਗੀਆਂ? ਇੱਕ ਦਿਨ ਸਾਡੀ ਕਲੀਸਿਆ ਦੇ ਚੰਗੇ ਲੋਕਾਂ ਨੇ ਸਰਕਾਰੀ ਪਦਵੀ ਤੇ ਲੱਗੇ ਅਫਸਰ ਨੂੰ ਬੁਲਾਇਆ, ਉਹਨਾਂ ਦਾ ਆਦਰ ਮਾਣ ਕੀਤਾ। ਉਸ ਤੋਂ ਬਾਅਦ ਉਹ ਆਪਣੀ ਮਿਨਿਸਟਰੀ ਦਾ ਪ੍ਰਧਾਨ ਉਹਨਾਂ ਨੂੰ ਬਣਾ ਕੇ ਉਹਨਾਂ ਨੂੰ ਕਹਿੰਦੇ ਕਿ ਇੱਥੇ ਆਇਆ ਕਰੋ। ਉਹ ਕਹਿੰਦੇ, ਸਾਡੀ ਆਪਣੀ ਮਿਨਿਸਟਰੀ ਹੈ ਜੀ। ਉਹ ਕਹਿੰਦੇ ਕਿ ਬਾਈ, ਮਹੀਨੇ 'ਚ ਦੋ ਵਾਰੀ ਆ ਜਾਇਆ ਕਰੋ। ਕਈ ਤੁਹਾਨੂੰ ਰਾਸ਼ਨ ਦਾ ਲਾਲਚ ਦੇਣਗੇ, ਕਈ ਤੁਹਾਨੂੰ ਘਰ ਬਣਾਉਣ ਦਾ ਲਾਲਚ ਦੇਣਗੇ, ਕਈ ਤੁਹਾਨੂੰ ਫੁਸਲਾਣਗੇ ਕਿ ਇਹ ਸਭ ਤੋਂ ਵੱਡਾ ਹਸਪੀਟਲ ਹੈ। ਪਰ ਪਰਮੇਸ਼ਰ ਦਾ ਕਲਾਮ ਕੀ ਕਹਿੰਦਾ ਹੈ? ਚੋਰੀ ਕਰਨ ਵਾਲੀ ਕਲੀਸਿਆ, ਵਿਸ਼ਵਾਸਘਾਤੀ, ਬੁਰੇ ਕੰਮ ਕਰਨ ਵਾਲੀ ਸੇਵਕਾਈਆਂ ਤੋਂ ਬਚੇ ਰਹਿਣਾ। ਅੰਤ ਦੇ ਵੇਲੇ ਕਹਿੰਦੇ ਕਹਾਉਂਦੇ ਵਿਸ਼ਵਾਸੀ ਵੀ ਗੁੰਮਰਾਹ ਹੋ ਜਾਣਗੇ, ਕਹਿੰਦੇ ਕਹਾਉਂਦੇ ਵਿਸ਼ਵਾਸੀ ਵੀ। ਇਸ ਲਈ ਮਹਾਨ ਪ੍ਰਭੂ ਕਹਿੰਦਾ, ਹੇ ਛੋਟੇ ਝੁੰਡ, ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਤੇ ਸੰਗ ਆਂ, ਮੈਂ ਤੈਨੂੰ ਪਿਆਰ ਕਰਦਾ ਹਾਂ। ਤੁਸੀਂ ਜਿੱਥੇ ਬੈਠੇ ਹੋ ਨਾ, ਤੁਹਾਡੇ ਕੱਲੇ ਕੱਲੇ ਦਾ ਪ੍ਰਭੂ ਨੇ ਮੈਨੂੰ ਦੱਸਿਆ ਹੋਇਆ ਹੈ। ਮੈਂ ਆਪਣੀਆਂ ਭੇਡਾਂ ਨੂੰ ਜਾਣਦਾ ਹਾਂ, ਤੁਹਾਨੂੰ ਕੀ ਲੋੜ ਹੈ, ਕੀ ਖੁਰਾਕ ਦੀ ਲੋੜ ਹੈ, ਕਿੱਥੇ ਪ੍ਰੇਮ ਕਰਨਾ ਹੈ, ਕਿੱਥੇ ਤਾੜਨਾ ਹੈ, ਕਿੱਥੇ ਵਧਾਉਣਾ ਹੈ, ਇਹ ਮੈਨੂੰ ਪਤਾ ਹੈ। ਪ੍ਰਭੂ ਨੇ ਤੁਹਾਨੂੰ ਮੇਰੇ ਹੱਥ ਵਿੱਚ ਦਿੱਤਾ ਹੋਇਆ ਹੈ। ਅੱਜ ਮੈਂ ਯੀਸ਼ੂ ਮਸੀਹ ਦੇ ਨਾਮ ਵਿੱਚ ਵੰਗਾਰਦਾ ਹਾਂ, ਗੰਭੀਰਤਾ ਦੇ ਨਾਲ ਸਮਝਣਾ ਚਰਚ, ਦੁਖੀ ਕਰਨ ਵਾਲੀ ਕਲੀਸਿਆ ਨਾ ਬਣਨਾ। ਕਿਹੜੀ ਕਲੀਸਿਆ ਨਾ ਬਣਨਾ? ਦੁਖੀ ਕਰਨ ਵਾਲੇ ਬੱਚੇ ਨਾ ਬਣਨਾ ਕਿ ਮਾਤਾ ਪਿਤਾ ਨੂੰ ਦੁਖੀ ਕਰ ਰਹੇ ਹੋ। ਦੁਖੀ ਕਰਨ ਵਾਲੀ ਔਰਤ ਨਾ ਬਣੋ, ਦੁਖੀ ਕਰਨ ਵਾਲਾ ਪਤੀ ਨਾ ਬਣੋ, ਦੁਖੀ ਕਰਨ ਵਾਲੇ ਮੁਲਾਜ਼ਮ ਨਾ ਬਣੋ। ਇਹੋ ਜਿਹਾ ਸਟਾਫ ਪ੍ਰਭੂ ਨੂੰ ਨਹੀਂ ਪਸੰਦ। ਜਿਹੜੇ ਸੱਚਮੁੱਚ ਰੂਹ ਔਰ ਸੱਚਾਈ ਨਾਲ ਚੱਲਦੇ, ਵਫਾਦਾਰ, ਪਵਿੱਤਰ, ਇਮਾਨਦਾਰ, ਪ੍ਰੇਮ ਕਰਨ ਵਾਲੇ, ਆਨੰਦ ਰਹਿਣ ਵਾਲੇ, ਭਲਾਈ ਵਿੱਚ ਲੱਗਣ ਵਾਲੇ, ਅਜਿਹੇ ਲੋਕਾਂ ਨੂੰ ਪਰਮੇਸ਼ਰ ਪਸੰਦ ਕਰਦਾ ਹੈ। ਚੈੱਕ ਕਰਕੇ ਵੇਖੋ ਕਿ ਅੱਜ ਤੁਸੀਂ ਚਰਚ ਵਿੱਚ ਬੈਠੇ ਹੋ, ਕਿ ਤੁਹਾਡੇ ਅੰਦਰ ਪਰਮੇਸ਼ਰ ਦਾ ਆਤਮਾ ਹੈ ਜਾਂ ਨਹੀਂ। ਅਗਰ ਤੁਹਾਡੇ ਅੰਦਰ ਪਰਮੇਸ਼ਰ ਦਾ ਆਤਮਾ ਹੈ, ਤਾਂ ਤੁਹਾਡੇ ਅੰਦਰ ਫਿਰ ਪ੍ਰੇਮ, ਆਨੰਦ, ਸ਼ਾਂਤੀ ਔਰ ਭਲਾਈ ਹੋਣੀ ਚਾਹੀਦੀ ਹੈ। ਬਹੁਤ ਜ਼ਰੂਰੀ ਹੈ। ਬਰਨਾਬਾਸ ਦੇ ਅੰਦਰ ਇਹ ਗੁਣ ਸੀ, ਉਹ ਪ੍ਰੇਮ ਕਰਨ ਵਾਲਾ ਸੀ, ਭਲਾਈ ਦਾ ਕੰਮ ਕਰਨ ਵਾਲਾ ਸੀ। ਕਿੰਨਿਆਂ ਨੂੰ ਸਮਝ ਆ ਰਹੀ ਹੈ ਚਰਚ? ਹੱਥ ਦਿਖਾਈਏ।
ਕਈ ਵਾਰ ਸੇਵਕ ਸਾਡੇ ਦੱਸਦੇ, "ਸੰਤ ਜੀ, ਬੜਾ ਸਮਝਾ ਕੇ ਆਨੇ ਕਲੀਸਿਆ ਨੂੰ ਕਿ ਖੁਦਾ ਤੋਂ ਬਿਨਾ ਨਹੀਂ ਜੀਦਾ, ਖੁਦਾ ਦੀ ਹਜ਼ੂਰੀ ਤੋਂ ਬਿਨਾ ਨਹੀਂ ਜਾਈਦਾ।" ਤਾਂ ਪਰਿਵਾਰ ਦੇ ਬੱਚੇ ਟੋਰ ਨਾਲ ਘਰ ਟੀਵੀ ਦੇਖ ਰਹੇ ਹੁੰਦੇ ਆ ਤੇ ਮਾਪੇ ਚਰਚ ਆ ਰਹੇ ਹੁੰਦੇ ਨੇ। ਪਤੀ ਆ ਰਿਹਾ, ਪਤਨੀ ਨਹੀਂ ਆ ਰਹੀ। ਪਰਮੇਸ਼ਰ ਤੋਂ ਬਿਨਾ ਨਾ ਰਹੋ। ਚੈੱਕ ਕਰਕੇ ਵੇਖੋ, ਖੁਦਾ ਦਾ ਆਤਮਾ ਤੁਹਾਡੇ ਕੋਲ ਹੈ ਜਾਂ ਨਹੀਂ, ਤਦ ਹੀ ਤੁਸੀਂ ਬਰਕਤ ਪਾ ਸਕਦੇ ਹੋ। ਜਿੰਨਿਆਂ ਕੋਲ ਉਹਦਾ ਆਤਮਾ, ਉਹੀ ਉਹਦੇ ਬੱਚੇ ਹਨ। ਜਿਨ੍ਹਾਂ ਕੋਲ ਉਹਦਾ ਆਤਮਾ ਨਹੀਂ, ਉਹਦੇ ਬਾਲ ਬੱਚੇ ਨਹੀਂ ਹਨ। ਪ੍ਰਭੂ ਸਾਰੇ ਜਗਤ ਨਾਲ ਪਿਆਰ ਕਰਦਾ ਹੈ, ਪਰ ਉਹਨਾਂ ਦਾ ਪਰਮੇਸ਼ਰ ਹੈ, ਪਰ ਤੁਹਾਡਾ ਉਹ ਪਿਓ ਬਣ ਜਾਂਦਾ ਹੈ ਜਦੋਂ ਤੁਸੀਂ ਆਤਮਾ ਨੂੰ ਪਾ ਲੈਂਦੇ ਹੋ। ਸਤੂਤੀ ਕਰਦੇ ਹੋਏ।